ਨਮਸਕਾਰ, ਤੁਸੀਂ ਦੇਖ ਰਹੇ ਹੋ Punjab J K news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਨਵਰਾਤਰੇ ਜਿਹੜੇ ਨੇ ਸ਼ੁਰੂ ਹੋ ਚੁੱਕੇ ਹਨ। ਅੱਜ ਪਹਿਲਾ ਨਵਰਾਤਰਾ ਹੈ। ਇਸ ਸਮੇਂ Punjab J K news ਦੀ ਟੀਮ ਜਿਹੜੀ ਹੈ ਨਗਰੀ ਬਾਲਾ ਸੁੰਦਰੀ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਪਹੁੰਚੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ। ਇਸ ਸਮੇਂ ਜਿਹੜਾ ਦਰਬਾਰ ਜਿਹੜਾ ਆ ਭਰਪੂਰ ਜਿਹੜਾ ਆ ਇਸ ਸਮੇਂ ਸੰਗਤਾਂ ਦੇ ਨਾਲ ਰੁੱਝਿਆ ਹੋਇਆ ਹੈ। ਸੰਗਤਾਂ ਜਿਹੜੀਆਂ ਦੂਰ ਦਰਾਜ ਤੋਂ ਜਿਹੜੀਆਂ ਨਾ ਇਹ ਮਾਤਾ ਰਾਣੀ ਦੇ ਦਰਸ਼ਨ ਲਈ ਜਿਹੜੀ ਇੱਥੇ ਪਹੁੰਚੀ ਹਨ। ਅ, ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਆ ਸੰਗਤਾਂ ਦਾ ਭਰਪੂਰ ਜਿਹੜਾ ਨਜ਼ਾਰਾ ਦੇਖਣ ਨੂੰ ਮਿਲਿਆ। ਉੱਥੇ ਹੀ ਦੁਕਾਨਾਂ ਵੀ ਦਿਖਾ ਦਈਏ ਤੁਹਾਨੂੰ ਕਿ ਕਿਸ ਤਰ੍ਹਾਂ ਜਿਹੜਾ ਦਰਬਾਰ ਦੇ ਲਾਗੇ ਜੋ ਦੁਕਾਨਾਂ ਹਨ ਉਹ ਸਜੀਆਂ ਹੋਈਆਂ ਹਨ। ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਬੱਚਿਆਂ ਦੇ ਖਿਡੌਣੇ ਹੋਣ, ਚਾਹੇ ਖਾਣ ਪੀਣ ਦਾ ਅ, ਸਮਾਨ ਹੋਵੇ, ਲ- ਜਿਹੜਾ ਕਿ ਦਰਬਾਰ ਦੇ ਵਿੱਚ ਜਿਹੜਾ ਖੂਬ ਜਿਹੜੀ ਸੰਗਤਾਂ ਜਿਹੜੀਆਂ ਆਪਣੇ ਅ, ਆਸਥਾ ਮੁਰਾਦ ਦੇ ਨਾਲ ਜਿਹੜੀ ਮਾਤਾ ਦੇ ਦਰਬਾਰ ਦੇ ਵਿੱਚ ਅੱਜ ਆਪਣੀਆਂ ਮੰਨਤਾਂ ਪੂਰੀਆਂ ਕਰਨ ਲਈ ਪਹੁੰਚੀਆਂ ਹਨ। ਤੁਹਾਨੂੰ ਦਰ- ਦਰਸ਼ਨ ਜਿਹੜੇ ਅੰਦਰ ਦੇ ਵੀ ਦਿਖਾਵਾਂਗੇ ਤੇ ਬਾਹਰ ਦੀ ਵੀ ਜਿਹੜੀ ਹੈ ਤੁਹਾਨੂੰ ਸਾਰੀ ਜਿਹੜੀ ਹੈ ਫੋਕਸ ਜਿਹੜਾ ਆਪਣੇ ਚੈਨਲ ਦੇ ਰਾਹੀਂ ਤੁਹਾਨੂੰ ਦਿਖਾਵਾਂਗੇ। ਉੱਥੇ ਹੀ ਗੱਲ ਕਰਾਂਗੇ ਕਿ ਇਸ ਤਰ੍ਹਾਂ ਜਿਹੜੇ ਆ ਚੌਦਾਂ ਅ, ਆਪਣੇ ਨੌ ਨਰਾਤੇ ਤੇ ਦਸਵਾਂ ਦੁਸਹਿਰਾ ਹੁੰਦਾ ਹੈ। ਲਗਾਤਾਰ ਤੁਹਾਨੂੰ ਜੇ ਕੋਸ਼ਿਸ਼ ਸਾਡੇ ਚੈਨਲ ਤੇ ਇਹੀ ਰਹੇਗੀ ਕਿ ਤੁਹਾਨੂੰ ਮਾਤਾ ਰਾਣੀ ਦੇ ਲਗਾਤਾਰ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਦੁਸਹਿਰੇ ਦੇ ਵੀ ਤੁਹਾਨੂੰ ਜਿਹੜੀ ਹੈ ਆਪਣੇ ਚੈਨਲ ਤੇ ਜ਼ਰੂਰ ਚਾਨਣਾ ਪਾਵਾਂਗੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab J K news.
ਜੈ ਮਾਤਾ ਦੀ। ਆਈਓ ਅੱਗੇ ਅੱਗੇ ਆਈਓ, ਅੰਦਰ ਅੰਦਰ ਆਈਓ, ਅੰਦਰ ਆਈਓ, ਆਈਓ ਅੱਗੇ ਅੱਗੇ। ਜਿਹੜੇ ਗੇਟ ਟੱਪੀ ਜਾਂਦੇ ਅੰਦਰ ਆਈ ਜਾਣਾ ਓਏ। ਲੋ ਪੂਰਾ ਆਏ। ਚਲੋ ਚਲੋ ਚਲਦੇ ਚਲੋ ਚਲਦੇ ਚਲੋ ਪ੍ਰਸ਼ਾਦ ਦੀ ਪੰਜ ਦਾ
ਅੰਦਰ ਅੰਦਰ ਨਹੀਂ ਆਉਂਦਾ ਉਹ। ਮੈਂ ਤਾਂ ਟਾਈਮ ਨਹੀਂ, ਮੈਂ ਮੈਂ ਟਾਈਮ ਨਾਲ ਮੈਂ ਆਇਆ ਹੀ ਨਹੀਂ। ਪੰਜ ਵਜੇ ਤੱਕ ਆਇਆ।
ਮੈਂ ਆਇਆ ਪੰਜ ਵਜੇ ਮੈਂ ਆਇਆ। ਠੀਕ ਹੈ, ਮੈਂ ਵੀ ਦੇਖਿਆ ਪੰਜ ਮਿੰਟ।